ਜਿਨ ਕਉ ਕਿਰਪਾ ਧਾਰੀਅਨ ਤਿਨਾ ਸਤਿਗੁਰ ਮਿਲਿਆ ਆਏ।
ਹਾਂਜੀ,
ਸਤਿਗੁਰੀ ਮਿਲੇ ਉਲਟੀ ਭਈ ਮਰ ਜੀਵਿਆ ਸਹਿਜ ਸੁਭਾਏ।
ਜਿਨ ਕੋ ਕਿਰਪਾ ਧਾਰੀਅਨ, ਜਿਨ੍ਹਾਂ ਦੇ ਉੱਤੇ ਕਿਰਪਾ ਹੋ ਗਈ, ਤਿਨਾ ਸਤਿਗੁਰ ਮਿਲਿਆ ਹੈ, ਉਹਨਾਂ ਨੂੰ ਸਤਿਗੁਰ ਕੋਈ ਮਿਲ ਗਿਆ, ਸੱਚ ਦਾ ਗਿਆਨ ਮਿਲ ਗਿਆ, ਉੱਥੋਂ ਸਤਿਗੁਰ ਮਿਲ ਗਿਆ, ਲਹਿਣੇ ਨੂੰ ਮਿਲ ਗਿਆ। ਤੇ ਸਤਿਗੁਰ ਮਿਲੇ ਉਲਟੀ ਪਈ, ਵਾਜਾ ਸਤਿਗੁਰ ਦਾ ਗਿਆਨ ਮਿਲਿਆ, ਗੱਲ ਉਲਟੀ ਹੋ ਗਈ। ਫਿਰ ਉਲਟੀ ਕਿਵੇਂ ਪਈ? ਬਾਹਰ ਮੁਖੀ ਤੋਂ ਅੰਤਰਮੁਖੀ ਹੋ ਗਿਆ। ਸਾਕਤਾਂ ਦੀ ਮੱਤ ਤੋਂ ਉਲਟੀ ਮੱਤ ਹੋ ਗਈ, ਸਾਕਤ ਸਿਉ ਕਰ ਉਲਟੀ ਰਹੇ, ਸਾਰੀ ਖੇਡ ਉਲਟੀ ਹੋ ਗਈ। ਬਾਹਰ ਟੋਲਦਾ ਸੀ, ਅੰਦਰ ਟੋਲਣ ਲੱਗ ਗਿਆ। ਤੀਰਥ ਬਾਹਰਲੇ ਅੰਦਰ ਆ ਗਏ। ਨਾਮ ਜਿਹੜਾ ਬਾਹਰ ਬਾਹਰ ਸੀ ਉਹ ਅੰਦਰ ਹੀ ਹੈ। ਨਾਨਕ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸਕਾ ਵਿਸਰਾਮ, ਸਭ ਕੁਝ ਅੰਦਰ ਹੀ ਹੈ, ਅੰਦਰੋਂ ਹੀ ਲੱਭ ਗਿਆ। ਲੈ ਦੇ ਢੂੰਡ ਘਰ ਹੀ ਮੈਂ ਪਾਇਆ। ਉਲਟੀ ਪਈ, ਖੇਡ ਉਲਟ ਗਈ ਸਾਰੀ। ਉਹ ਤੀਰਥ ਅੰਦਰ ਹੈ, ਤੀਰਥ ਨਾਮ ਹੈ, ਕੁਛ ਵੀ ਬਾਹਰ ਨਹੀਂ ਹੈ। ਜੀਵਿਆ ਸਹਿ ਸੁਭਾਏ, ਮਰ ਕੇ ਜਿਉਂਦਾ ਹੋ ਗਿਆ, ਉਲਟੀ ਹੋ ਗਈ ਖੇਡ। ਅੱਗੇ ਮਰ ਕੇ ਨਹੀਂ ਸੀ ਜਿਉਂਦਾ ਹੋ ਸਕਦਾ, ਹੁਣ ਮਰ ਕੇ ਜਿਉਂਦਾ ਹੋ ਗਿਆ। ਮਰ ਜੀਵਿਆ ਸਹਿਜ ਸੁਭਾਏ, ਟਿਕ ਗਿਆ ਸੁਭਾਅ, ਟਿਕ ਗਿਆ, ਟਿਕਿਆ ਹੋਇਆ ਮਰ ਕੇ ਜਿਉਂਦਾ ਹੋਇਆ ਹੋਇਆ। ਜਦ ਮਨ ਟਿਕ ਗਿਆ ਜਿਉਂਦੇ ਦਾ ਹੀ, ਜਿਹੜਾ ਕਹਿਣ ਤੇ ਮਨ ਟਿਕ ਨਹੀਂ ਸਕਦਾ ਜਿਉਂਦੇ ਦਾ। ਗੱਲੇ ਉਲਟ ਹੋ ਗਈ ਉਹਨਾਂ ਦੀ, ਉਹਨਾਂ ਦੀ ਗੱਲੇ ਰੱਦ ਹੋ ਗਈ। ਉਹ ਕਹਿੰਦੇ ਜਿਉਂਦੇ ਨੂੰ ਮੁਕਤ ਨਹੀਂ ਮਿਲ ਸਕਦੀ, ਮੁਕਤੀ ਮੁਕਤੀ ਮਿਲ ਗਈ, ਮਨ ਟਿਕ ਗਿਆ, ਤ੍ਰਿਸ਼ਨਾ ਖਤਮ ਹੋ ਗਈ, ਬੁਝ ਗਈ। ਹਾਂਜੀ,
ਸਤਿਗੁਰੀ ਮਿਲੇ ਉਲਟੀ ਭਈ ਮਰੀ ਜੀਵਿਆ ਸਹਿਜ ਸੁਭਾਏ। ਮੁਕਤ ਪਦਾਰਥ ਪ੍ਰਾਪਤ ਹੋ ਗਿਆ ਹੈ ਜੀ।
ਹਾਂ, ਮੁਕਤੀ ਜਿਉਂਦੇ ਨੂੰ ਪ੍ਰਾਪਤ ਹੋ ਗਈ।
ਕਹਿੰਦਾ ਜੀ ਆਸਾ ਕੀ ਵਾਰ ਚ ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰਿਆ।
ਮਰ ਜੀ ਮਰਿਆ। ਹਾਂਜੀ,
ਨਾਨਕ ਭਗਤੀ ਰਤਿਆਂ ਹਰ ਹਰ ਨਾਮ ਸਮਾਈ।
ਨਾਨਕ ਕਹਿੰਦੇ ਭਗਤੀ ਦਾ ਐਸਾ ਰੰਗ ਚੜਿਆ, ਹਰ ਹਰ ਨਾਮ ਦੇ ਵਿੱਚ ਹੀ ਸਮਾ ਗਿਆ। ਨਾਨਕ ਕਹਿੰਦਾ ਐਸਾ ਰੰਗ ਚੜਿਆ ਭਗਤੀ ਦਾ, ਹਰ ਨਾਮ ਦੇ ਵਿੱਚ ਹੀ ਸਮਾ ਗਿਆ, ਹੁਕਮ ਦੇ ਵਿੱਚ ਹੀ ਸਮਾ ਗਿਆ।
ਅੱਛਾ, ਇਹਨੂੰ ਐ ਪੜਾਂਗੇ, ਨਾਨਕ ਭਗਤੀ ਰਤਿਆਂ ਹਰ ਹਰ ਨਾਮ ਸਮਾਈ।
ਆਪ ਹਰ ਦੇ ਵਿੱਚ ਸਮਾਇਆ, ਹਰ ਨਾਮ 'ਚ ਸਮਾ ਗਿਆ।
ਨਾਨਕ ਭਗਤੀ ਰਤਿਆਂ ਹਰ ਹਰ ਨਾਮ ਸਮਾਈ।
ਹਾਂ,
ਤੇ ਹਰ ਨਾਮ ਵਿੱਚ ਸਮਾਉਣਾ ਜਿਹੜਾ ਹੈਗਾ, ਇਹ ਚਾਰ ਪਦਾਰਥ ਹੋ ਗਏ ਹੁਣ ਪੂਰੇ ਹੈ ਜੀ।
ਹਰ ਦਾ ਨਾਮ ਵਿੱਚ ਸਮਾਉਣਾ, ਹਰ ਹੋ ਗਿਆ ਨਾ ਇੱਕੋ ਰੂਪ, ਹਰ ਆਪ ਵੀ ਹਰ ਤਨ ਮਨ ਹਰਿਆ ਹੋਇਆ, ਉਹ ਹਰਿਆ ਕੀ ਤਨ ਮਨ ਹਰੇ ਹਰ ਦਾ ਰੂਪ ਹੋ ਗਿਆ।
ਠੀਕ ਹੈ, ਹਰ ਨਾਮ ਵਿੱਚ ਸਮਾ ਕੇ ਕਹਿਣ ਦਾ ਭਾਵ ਵੀ ਹੁਣ ਹਰ ਨੂੰ ਨਾਮ ਪਦਾਰਥ ਮਿਲ ਗਿਆ।
ਹਾਂ, ਨਾਮ ਪਦਾਰਥ
ਠੀਕ ਹੈ, ਤਾਂ ਚਾਰ ਪਦਾਰਥ ਪੂਰੇ ਹੋ ਗਏ, ਤਾਂ ਹੁਣ ਇਹ ਸੱਚਖੰਡ ਵਿੱਚ ਵਾਸ ਹੋ ਗਿਆ ਇਹਦਾ ਹੈ ਜੀ।
ਸੁਰਤ ਸ਼ਬਦ ਨਾਲ ਜੁੜ ਗਈ, ਆਪ ਸੱਚਖੰਡ ਚ
ਠੀਕ ਹੈ ਜੀ, ਪਹਿਲਾਂ ਇੱਕ ਹੋਇਆ ਸੀ, ਹੁਣ ਉੱਗ ਗਿਆ ਹੈ ਜੀ।
ਆ ਨਾਮ ਚ ਸਮਾ ਗਿਆ।
ਮਨਮੁਖ ਚੰਚਲ ਮਤ ਹੈ ਅੰਤਰ ਬਹੁਤ ਚਤੁਰਾਈ। ਕੀਤਾ ਕਰਤਿਆਂ ਬਿਰਥਾ ਗਿਆ ਇਕ ਤਿਲ ਥਾਇ ਨਾ ਪਾਈ।
ਮਨਮੁਖ ਚੰਚਲ ਮਤ ਹੈ, ਮਨਮੁਖ ਦੀ ਜਿਹੜੀ ਮੱਤ ਹੁੰਦੀ ਹੈ ਬੜੀ ਚੰਚਲ ਹੁੰਦੀ ਹੈ, ਚਲਾਇਮਾਨ ਹੁੰਦੀ ਹੈ, ਟਿਕਦੀ ਨਹੀਂ ਇੱਕ ਜਗ੍ਹਾ। ਝੂਠੀ ਮੱਤ ਚੰਚਲੇ ਰਹਿਣੀ ਹੈ, ਸੱਚ ਟਿਕਦਾ, ਝੂਠ ਨਹੀਂ ਟਿਕਦਾ ਇੱਕ ਥਾਂ। ਅੰਤਰ ਬਹੁਤ ਚਤੁਰਾਈ, ਬੜੀ ਚਤੁਰਾਈ ਹੈ ਅੰਦਰ ਉਹਦੇ, ਬੜਾ ਆਪਣੇ ਆਪ ਨੂੰ ਚਲਾਕ ਸਮਝਦਾ। ਕੀਤਾ ਕਰਤਿਆਂ ਬਿਰਥਾ ਗਿਆ, ਜੋ ਉਹਨੇ ਕੀਤਾ ਧਰਮ ਦੇ ਨਾਂ ਤੇ ਸਾਰਾ ਹੀ ਬਿਰਥਾ ਚਲਾ ਗਿਆ। ਜਪ ਕੀਤਾ, ਤਪ ਕੀਤਾ, ਤੀਰਥ ਯਾਤਰਾ ਕੀਤੀ, ਪੁੰਨ ਜੋ ਵੀ ਕੁਝ ਕੀਤਾ ਬਿਰਥਾ ਹੀ ਗਿਆ, ਫਲ ਕੁਛ ਨਹੀਂ ਲੱਗਿਆ। ਇੱਕ ਤਿਲ ਥਾਂ ਨਾ ਪਾਈ, ਇੱਕ ਤਿਲ ਜਿੰਨਾ ਵੀ ਉਹਦਾ ਘਾਲ ਕਮਾਈ ਥਾਂ ਨਹੀਂ ਪਈ, ਮਤਲਬ ਤਿਲ ਜਿੰਨਾ ਵੀ ਉਹਨੂੰ ਗਿਆਨ ਨਹੀਂ ਮਿਲਿਆ। ਥਾਂ ਤਾਂ ਪੈਂਦੀ ਜੇ ਗਿਆਨ ਸੋਝੀ ਮਿਲਦੀ, ਆਤਮ ਗਿਆਨ ਦੀ ਕੋਈ ਤਿਲ ਜਿੰਨਾ ਵੀ ਆਤਮ ਗਿਆਨ ਨਹੀਂ ਹੋਇਆ। ਹਾਂਜੀ।
ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੈ ਜਾਈ। ਬਿਨ ਸਤਿਗੁਰੂ ਜਮਕਾਲ ਨਾ ਛੋਡਈ ਦੂਜੇ ਭਾਏ ਖੁਆਈ।
ਉਹ ਪੁੰਨਦਾਨ ਜੇ ਬੀਜਦੇ, ਉਹ ਪੁੰਨਦਾਨ ਦਾ ਧਾਰਨੀ ਸੀ ਨਾ, ਪੁੰਨਦਾਨ ਨੂੰ ਮੰਨਦਾ ਸੀ, ਪੁੰਨਦਾਨ ਬੀਜਦਾ ਰਿਹਾ। ਪੁੰਨਦਾਨ ਜਿਹੜੇ ਬੀਜਦੇ ਨੇ ਸਭ ਧਰਮ ਰਾਏ ਕੇ ਜਾਈ, ਉਹਨਾਂ ਦਾ ਧਰਮ ਰਾਏ ਦੀ ਕਚਹਿਰੀ ਜਾਣਾ ਹੀ ਪੈਂਦਾ। ਧਰਮ ਰਾਏ ਦਾ ਪੁੰਨਦਾਨ ਲੇਖਾ ਕਰਦਾ, ਫਿਰ ਇੱਥੇ ਫਿਰ ਭੇਜ ਦਿੰਦਾ, ਲੈ ਵੀ ਜਿਹੜਾ ਤੇਰਾ ਪੁੰਨਦਾਨ ਕੀਤਾ ਹੋਇਆ ਉਹਦਾ ਫਲ ਖਾਇਆ ਜਾ ਕੇ, ਦੁਬਾਰਾ ਜਨਮ ਮਿਲ ਜਾਂਦਾ। ਪੁੰਨਦਾਨ ਫਸਾਉਣ ਵਾਲੀ ਚੀਜ਼ ਹੈ, ਉਹਦਾ ਤੈਨੂੰ ਫੇਰ ਭੇਜਤਾ, ਤੈਂ ਬੀਜਤਾ, ਉਹ ਖਾਣਾ ਪਊਗਾ। ਆਪੇ ਬੀਜ ਆਪੇ ਹੀ ਖਾਏ, ਜੇ ਬੀਜੇਗਾ ਤੈਨੂੰ ਖਾਣਾ ਪਊ ਆ ਕੇ। ਪੁੰਨਦਾਨ ਬੀਜਿਆ ਸੀ, ਆ ਜਾ ਖਾ ਲੈ, ਫਿਰ ਦੂਆ ਜਨਮ ਲੈ ਲੈ। ਨਹੀਂ ਮੁੱਕ ਸਕਦਾ ਇਸ ਤਰੀਕੇ ਨਾਲ ਪੁੰਨਦਾਨ ਦੇ ਵਿੱਚ। ਇਹ ਜਿਹੜੀ ਪ੍ਰਸੰਗ ਨਹੀਂ ਟੁੱਟਦਾ, ਜਿਹੜੇ ਪੁੰਨਦਾਨ ਨੂੰ ਮੰਨਦੇ ਨੇ ਉਹਨਾਂ ਦਾ ਜੰਮਣ ਮਰਨ ਦਾ ਪ੍ਰਸੰਗ ਟੁੱਟ ਹੀ ਨਹੀਂ ਸਕਦਾ। ਬਿਨ ਸਤਿਗੁਰੂ ਜਮ ਕਾਲ ਨਾ ਛੱਡੀ ਛੋੜ ਹੀ ਦੂਜੇ ਭਾਏ ਖੁਆਈ। ਪੂਰਨ ਗਿਆਨ ਤੇ ਬਿਨਾਂ, ਹੁਕਮ ਨਾਲ ਜੁੜੇ ਤੇ ਬਿਨਾਂ ਜਮਕਾਲ ਨਹੀਂ ਛੱਡਦਾ, ਹੁਕਮ 'ਚ ਰਹੇ ਤੇ ਬਿਨਾਂ ਜਮਕਾਲ ਨਹੀਂ ਛੱਡਦਾ, ਸ਼ਬਦ ਗੁਰੂ ਨਾਲ ਮੇਲ ਤੋਂ ਬਿਨਾਂ ਜਮਕਾਲ ਨਹੀਂ ਛੱਡਦਾ ਹੈ ਕਹਿ ਲੋ। ਦੂਜੇ ਭਾਏ ਖੁਆਈ, ਜਿੰਨਾ ਚਿਰ ਮਾਇਆ ਦੀ ਭੁੱਖ ਹੈ ਓਨਾ ਚਿਰ ਖੁਆਰੀ ਹੈ, ਖੁਆਰੀ ਹੈ, ਜੰਮਣ ਮਰਨਾ ਬਣਿਆ ਸਿਰ ਤੇ ਰਹੂਗਾ। ਹਾਂਜੀ।
ਜੋਬਨ ਜਾਂਦਾ ਨਦਰ ਨਾ ਆਵਈ ਜਰ ਪਹੁੰਚੈ ਮਰ ਜਾਈ। ਕਲਤ ਮੋਹ ਹੇਤ ਹੈ ਅੰਤ ਬੇਲੀ ਕੋ ਨਾ ਸਖਾਈ।
ਆ ਜੋਬਨ ਜਾਂਦਾ ਨਜ਼ਰ ਨਾ ਆਵੇ, ਆ ਜਿਹੜੀ ਜਵਾਨੀ ਹੈ ਰੂਪ ਹੈ, ਜਾਂਦਾ ਤਾਂ ਪਤਾ ਹੀ ਨਹੀਂ ਲੱਗਦਾ ਕਾ ਚਲਿਆ ਜਾਂਦਾ, ਕਿੱਧਰ ਨੂੰ ਗਿਆ, ਤਾਂ ਦੀਂਦਾ ਹੀ ਨਹੀਂ ਕਹਿੰਦੇ। ਆਉਂਦਾ ਤਾਂ ਦੀਂਦਾ, ਜਾਂਦਾ ਦੀਂਦਾ ਹੀ ਨਹੀਂ ਹੈ। ਨਜ਼ਰ ਨਾ ਆਵੇ, ਜਰ ਪਹੁੰਚੇ ਜਦ ਜਰਾ ਰੋਗ ਆ ਜਾਂਦਾ, ਮਰ ਜਾਈ, ਉਦੋਂ ਮਰ ਜਾਂਦਾ, ਸਰੀਰ ਛੱਡ ਦਿੰਦਾ।
ਪੁੱਤਰ ਕਲੱਤਰ ਮੋਹ ਹੇਤ ਹੈ, ਪੁੱਤਰਾਂ ਨਾਲ ਇਸਤਰੀ ਨਾਲ ਮੋਹ ਕਰਕੇ ਹੇਤ ਹੈ, ਸਰੀਰ ਕਰਕੇ ਹੇਤ ਹੈ, ਰੂਪ ਕਰਕੇ ਹੇਤ ਹੈ ਸਰੀਰ ਦਾ। ਅੰਤ ਵੇਲੀ ਕੋ ਨਾ ਸਖਾਈ, ਅੰਤ ਸਮੇਂ ਦੇ ਵਿੱਚ ਕੋਈ ਵੀ ਸਹਾਇਤਾ ਨਹੀਂ ਕਰ ਸਕਦਾ, ਕੋਈ ਵੀ ਕੰਮ ਨਹੀਂ ਆਉਂਦਾ।
ਪੁੱਤਰ ਕਲੱਤਰ ਮੋਹ ਹੇਤ ਹੈ, ਅੰਤ ਬੇਲੀ ਕੋ ਨਾ ਸਖਾਈ। ਇੱਥੇ ਵੀ ਪੈਰ ਦੇ ਰਾਰੇ ਨਹੀਂ ਲਾਏ ਜੀ, ਪੁੱਤ ਤੇ ਕਲੱਤਰ ਲਿਖਿਆ, ਪੁੱਤਰ ਕਲੱਤਰ ਚਾਹੀਦਾ ਸੀ। ਸਤਿਗੁਰ ਸੇਵੇ ਸੋ ਸੁਖ ਪਾਏ, ਨਾਉ ਵਸੈ ਮਨੀ ਆਈ। ਨਾਨਕ ਸੇ ਵਡ ਭਾਗੇ ਵਡ ਭਾਗੀ, ਜੇ ਗੁਰਮੁਖੀ ਨਾਮ ਸਮਾਈ।
ਸਤਿਗੁਰ ਸੇਵੈ ਸੇ ਸੁਖ ਪਾਏ, ਜਿਹੜੇ ਸਤਿਗੁਰ ਨੂੰ ਸੇਵਦੇ ਨੇ, ਸਤਿਗੁਰ ਦੇ ਭਾਣੇ ਚੱਲਦੇ ਨੇ, ਉਹਨਾਂ ਨੂੰ ਸੁੱਖ ਮਿਲਦਾ, ਉਹਨਾਂ ਨੂੰ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਨਾਉ ਵਸੇ ਮਨ ਆਈ, ਨਾਮ ਉਹਨਾਂ ਦੇ ਮਨ ਵਿੱਚ ਵਸ ਜਾਂਦਾ ਆ ਕੇ। ਨਾਨਕ ਸੇ ਵੱਡੇ ਵਡਭਾਗੀ ਜੇ ਗੁਰਮੁਖ ਨਾਮ ਸਮਾਈ। ਉਹ ਵਡਭਾਗੀ ਨੇ, ਬਹੁਤ ਵੱਡੇ ਭਾਗਾਂ ਵਾਲੇ ਨੇ ਜਿਹੜੇ ਨਾਮ ਦੇ ਵਿੱਚ ਸਮਾ ਜਾਂਦੇ ਨੇ। ਗੁਰਮੁਖ ਜਿਹੜੇ ਗੁਰਮੁਖੀ ਅਵਸਥਾ ਪ੍ਰਾਪਤ ਕਰਕੇ ਹੁਕਮ ਦੇ ਵਿੱਚ ਨਾਮ 'ਚ ਸਮਾ ਜਾਂਦੇ ਨੇ, ਉਹ ਤੋਂ ਵੱਡੇ ਭਾਗ ਕਿਸੇ ਦੇ ਨਹੀਂ ਹੋ ਸਕਦੇ। ਸਭ ਤੋਂ ਵੱਡੇ ਭਾਗਾਂ ਵਾਲੇ ਉਹ ਨੇ।
ਠੀਕ ਹੈ, ਇਹ ਵੀ ਪਿਛਲੇ ਸ਼ਲੋਕ ਨਾਲ ਮਿਲਦੀ ਹੈ ਗੱਲ ਹੈ ਜੀ।
ਹਾਂਜੀ ਹਾਂ
ਨਾਨਕ ਭਗਤੀ ਰਤਿਆਂ ਹਰ ਹਰ ਨਾਮ ਸਮਾਈ, ਇੱਥੇ ਵੀ ਹਰ ਨਾਮ ਸਮਾਉਣ ਦੀ ਗੱਲ ਹੈ ਜੀ।
ਜੀ।
ਠੀਕ ਹੈ ਜੀ। ਜੇ ਗੁਰਮੁਖੀ ਨਾਮ ਸਮਾਈ, ਗੁਰਮੁਖੀ ਨਾਮ ਦੇ ਵਿੱਚ ਸਮਾਉਣਾ ਹੈ ਜੀ,
ਨਾ ਗੁਰਮੁਖੀ ਨਾਮ ਵਿੱਚ ਸਮਾ ਜਾਂਦੇ ਨੇ।
ਸ਼ਬਦ ਸੁਰਤ ਦਾ ਮੇਲ ਹੋ ਜਾਂਦਾ ਹੈ ਜੀ।
ਨਾਮ ਦੇ ਮੰਮੇ ਨੂੰ ਸਿਆਰੀ ਨਹੀਂ ਹੈ।
ਹਾਂਜੀ, ਗੁਰਮੁਖੀ ਨਾਮ ਹੀ ਸਮਾਈ, ਗੁਰਮੁਖ ਨਾਮ ਦੇ ਵਿੱਚ ਸਮਾ ਜਾਂਦੇ ਹੈ ਜੀ।
ਹਾਂਜੀ।
ਮਨਮੁਖ ਨਾਮ ਨਾ ਚੇਤਨੀ, ਬਿਨ ਨਾਮੈ ਦੁਖ ਰੋਏ। ਆਤਮਾ ਰਾਮ ਨਾ ਪੂਜਨੀ, ਦੂਜੈ ਕਿਉ ਸੁਖ ਹੋਏ।
ਮਨਮੁਖ ਨਾਮ ਨਾ ਚੇਤਨੀ, ਜਿੰਨੇ ਮਨਮੁਖ ਨੇ, ਮਨਮੁਖ ਬਹੁ ਵਚਨ ਹੈ ਇੱਥੇ ਦੇਖੋ। ਮਨਮੁਖ ਨਾਮ ਨਾ ਚੇਤਨੀ, ਮਨਮੁਖ ਨਾਮ ਨਾਲ ਚੇਤਨ ਨਹੀਂ ਹੁੰਦੇ ਕਦੇ ਵੀ। ਨਾਮ ਸੁਣ ਲੈਣਗੇ, ਮੰਨਦੇ ਨਹੀਂ। ਚੇਤਨ ਉਹ ਹੁੰਦਾ ਜਿਹੜਾ ਮੰਨ ਲਵੇ, ਜਿਹੜਾ ਮੰਨਦਾ ਨਹੀਂ ਉਹ ਚੇਤਨ ਨਹੀਂ ਹੁੰਦਾ। ਫਿਰ ਨਾਮ ਹੈ ਦੁੱਖ ਰੋਈ, ਨਾਮ ਤੇ ਬਿਨਾਂ ਦੁੱਖਾਂ ਦੇ ਰੋਣਾ ਰੋਂਦੇ ਰਹਿੰਦੇ ਨੇ, ਦੁੱਖਾਂ 'ਚ ਰੋਂਦੇ ਰਹਿੰਦੇ ਨੇ, ਦੁੱਖ ਲੱਗੇ ਰਹਿੰਦੇ ਨੇ, ਰੋਈ ਜਾਂਦੇ ਨੇ।
ਆਤਮਾ ਰਾਮ ਨਾ
ਆਤਮਾ ਕਰਕੇ ਰਾਮ ਦੀ ਪੂਜਾ ਨਹੀਂ ਕਰਦੇ ਆਪਣੇ ਦੀ। ਆਪਣੇ ਅੰਦਰ ਰਾਮ ਹੈ ਜਿਹੜਾ, ਉਹਦੇ ਅੱਗੇ ਸਮਰਪਣ ਨਹੀਂ ਕਰਦੇ, ਆਤਮ ਸਮਰਪਣ ਹੀ ਪੂਜਣਾ ਹੈ। ਦੂਜੇ ਕਿਉਂ ਸੁੱਖ ਹੋਈ? ਦੂਜੇ ਰਾਮ ਨਾਲ ਜੁੜੇ ਤੇ ਕਿਸੇ ਦੇ ਰਾਮ ਨਾਲ ਜੁੜੇ ਤੇ ਸੁੱਖ ਕਿਵੇਂ ਹੋ ਜਵੇ? ਆਤਮਾ ਰਾਮ ਹੈ ਜਿਹੜਾ, ਆਤਮ ਰਾਮ ਹੈ ਜਿਹੜਾ, ਉਹਦੇ ਅੱਗੇ ਤਾਂ ਆਪਣਾ ਝੁਕੇ, ਉਹਦੇ ਅੱਗੇ ਤਾਂ ਆਪਣਾ ਸਮਰਪਣ ਨਹੀਂ ਕੀਤਾ, ਸਰੈਂਡਰ ਨਹੀਂ ਕੀਤਾ, ਆਪਣੇ ਮੂਲ ਅੱਗੇ ਤਾਂ ਸਰੈਂਡਰ ਨਹੀਂ ਹੋਏ, ਤੇ ਬਾਹਰਲੀ ਮੂਰਤੀ ਅੱਗੇ ਜਾ ਕੇ ਸੁੱਖ ਕਿਵੇਂ ਪ੍ਰਾਪਤ ਕਰਨਗੇ? ਉਹਨਾਂ ਦਾ ਦੂਜਾ ਰਾਮ ਆਇਆ ਕੋਈ ਹੋਰੇ, ਦੂਜੇ ਕਿਉਂ ਸੁੱਖ ਹੋਈ? ਦੂਜੇ ਰਾਮ ਨਾਲ ਜੁੜ ਕੇ ਦੇਖੋ ਰਾਮ ਦੂਜਾ ਹੋਏ, ਸੁੱਖ ਕਿਵੇਂ ਹੋ ਜਵੇ? ਉਹਨਾਂ ਨੇ ਤਾਂ ਹੋਰ ਮੂਰਤੀ ਬਣਾ ਲਈ ਕਿਸੇ ਹੋਰ ਰਾਮ ਦੀ, ਬਾਹਰ ਖਬਰੀ ਕੌਣ ਹੈ ਉਹ। ਨਹੀਂ ਸੁੱਖ ਹੋ ਸਕਦਾ ਸੀ ਉਹਦੇ ਨਾਲ, ਨਾ ਕਿਸੇ ਨੂੰ ਹੋਇਆ ਨਾ ਹੋਵੇ। ਉਹ ਤਾਂ ਵਿਚਾਰਾ ਆਪ ਦੁਖੀ ਰਿਹਾ ਰਾਮ ਤਾਂ, ਸੀਤਾ ਗਵਾ ਕੇ।
ਠੀਕ ਹੈ ਜੀ। ਹਉਮੈ ਅੰਤਰ ਮੈਲ ਹੈ ਸ਼ਬਦੀ ਨਾ ਕਾਢੈ ਧੋਈ। ਨਾਨਕ ਬਿਨ ਨਾਮੇ ਮੈਲਿਆਂ ਮੂਏ ਜਨਮ ਪਦਾਰਥ ਖੋਈ।
ਹਉਮੈ ਅੰਦਰ ਮੈਲ ਹੈ, ਹੰਕਾਰ ਹੈ ਜਿਹੜਾ ਉਹਦੇ ਤੋਂ ਅੰਦਰ ਮੈਲ ਹੈ। ਹਉਮੈ ਅੰਦਰ ਮੈਲ ਹੈ, ਹੰਕਾਰ ਆਪ ਹੀ ਮੈਲ ਹੈ, ਅੰਤਰ ਮੈਲ ਹੈ। ਸ਼ਬਦ ਨਾਲ ਕੱਢ ਹੀ ਧੋਈ, ਉਹ ਸ਼ਬਦ ਨਾਲ ਧੋਣਾ ਸੀ, ਆ ਗੁਰ ਸ਼ਬਦ ਨਾਲ ਧੋਣਾ ਸੀਗਾ ਮਨ। ਇਹ ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਤੇ ਗੁਰੂ ਉਪਦੇਸ਼ ਨਾਲ ਮਨ ਧੋਣਾ ਸੀਗਾ, ਹਉਮੈ ਤਾਰਨੀ ਸੀ, ਹਉਮੈ ਦੀ ਮੈਲ ਇਹ ਕੀਤੀ, ਇਹ ਨਹੀਂ ਕੰਮ ਕੀਤਾ। ਨਾਨਕ ਬਿਨ ਨਾਮੈ ਮੈਲਿਆਂ ਮੂਏ ਜਨਮ ਪਦਾਰਥ ਖੋਈ। ਕਹਿੰਦੇ ਨਾਮ ਤੇ ਬਿਨਾ, ਹਰ ਜਸ ਤੋਂ ਬਿਨਾ ਮੈਲੇ ਹੀ ਮਰ ਗਏ, ਜਨਮ ਪਦਾਰਥ ਗਵਾ ਲਿਆ। ਜਨਮ ਪਦਾਰਥ ਲੈਣ ਆਏ ਸੀ, ਆ ਜਨਮ ਨਹੀਂ ਸੀ ਹੋਇਆ, ਇਹ ਤਾਂ ਦੇਹ ਧਾਰ ਚੋਲਾ ਧਾਰਨ ਕੀਤਾ ਸੀ ਕਾਮ ਕ੍ਰੋਧ ਦਾ। ਹੀਰੇ ਜਨਮ ਤੋਂ ਉਹ ਦੂਆ ਜਨਮ ਪਦਾਰਥ ਮਿਲਣਾ ਸੀ, ਤੇ ਉਹ ਜਨਮ ਪਦਾਰਥ ਗਵਾ ਲਿਆ ਜਿਹੜਾ ਮਿਲਣਾ ਸੀ, ਉਹ ਮਿਲਿਆ ਹੀ ਨਹੀਂ। ਇਹ ਕੌਡੀ ਬਦਲੇ ਗਵਾ ਲਿਆ ਹੀਰਾ ਜਨਮ।
ਠੀਕ ਹੈ ਜੀ। ਨਾਨਕ ਬਿਨ ਨਾਮੇ ਮੈਲਿਆਂ ਮੂਏ ਜਨਮ ਪਦਾਰਥ
ਮੈਲੇ ਹੀ ਮਰ ਗਏ, ਜਨਮ ਪਦਾਰਥ ਖੋਏ।
ਠੀਕ ਹੈ ਜੀ। ਭਰਮ ਚ ਆਏ ਸੀ, ਭਰਮ ਚ ਚਲੇ ਗਏ ਜੀ।
ਹਾਂ, ਭਰਮ ਵਧਾ ਕੇ ਹੀ ਮਰੇ।
ਹਉ ਵਿੱਚ ਆਇਆ, ਹਉ ਵਿੱਚ ਗਿਆ ਹੈ ਜੀ। ਮਨਮੁਖ ਬੋਲੇ ਅੰਧਲੇ ਤਿਸ ਮੈਂ ਅਗਨੀ ਕਾ ਵਾਸ। ਬਾਣੀ ਸੁਰਤੀ ਨਾ ਬੁੱਝਣੀ ਸ਼ਬਦੀ ਨਾ ਕਰੈ ਪ੍ਰਗਾਸ।
ਹਾਂ, ਮਨਮੁਖ ਬੋਲੇ ਅੰਧਲੇ, ਮਨਮੁਖ ਹੁੰਦੇ ਨੇ ਬੋਲੇ, ਅੰਧੇ ਹੁੰਦੇ ਨੇ, ਅੰਧੇ ਬੋਲੇ। ਮਾਇਆ ਧਾਰੀ ਇਹਨਾਂ ਬੋਲਾ ਹੁੰਦਾ ਜਿੰਨਾ ਚਿਰ ਅਸੀਂ ਦੇਹੀ ਨਾਲ ਜੁੜੇ ਹੋਏ ਹਾਂ ਨਾ, ਸਾਨੂੰ ਤਾਂ ਹੀ ਅੱਖਾਂ ਵੀ ਡੁਪਲੀਕੇਟ ਮਿਲੀਆਂ ਹੋਈਆਂ ਨੇ, ਕੰਨ ਵੀ ਡੁਪਲੀਕੇਟ ਮਿਲੇ ਹੋਏ ਨੇ। ਇਹਨਾਂ ਕੰਨਾਂ ਨਾਲ ਅਸੀਂ ਸੁਣਦੇ ਹਾਂ ਮਾਇਆ ਦੀ ਆਵਾਜ਼, ਬਿਨਾਂ ਕੰਨਾਂ ਤੋਂ ਸੁਣਨ ਵਾਲੀ ਜਿਹੜੀ ਹੈ ਨਾ ਬਾਣੀ, ਉਹ ਨਹੀਂ ਸੁਣ ਸਕਦੇ ਅਸੀਂ। ਜਿਹੜਾ ਉਹ ਨਹੀਂ ਸੁਣ ਸਕਦਾ ਉਹ ਬੋਲਾ। ਜਿਹੜਾ ਧੁਰ ਕੀ ਬਾਣੀ ਨਹੀਂ ਸੁਣ ਸਕਦਾ ਉਹਨੂੰ ਬੋਲਾ ਕਿਹਾ ਹੋਇਆ ਗੁਰਬਾਣੀ 'ਚ। ਆ ਨਹੀਂ ਹੈਗਾ ਵੀ ਜਿਹੜਾ ਦੂਈ ਗੱਲ ਨਹੀਂ ਸੁਣ ਸਕਦਾ। ਅੰਧਾ ਉਹਨੂੰ ਕਿਹਾ ਹੋਇਆ ਜਿਹਨਾਂ ਨੂੰ ਸੱਚ ਦੀ ਪਛਾਣ ਨਹੀਂ ਹੈ, ਜੋਤ ਦਾ ਦਰਸ਼ਨ ਨਹੀਂ ਕਰ ਸਕਦੇ, ਤੇ ਅੱਖਣੀਆਂ ਬਿਆਨ ਉਹਨਾਂ ਦੂਈਆਂ ਅੱਖਾਂ ਵਾਲੇ ਨਹੀਂ ਆਉਣਾ, ਇਹਨਾਂ ਅੱਖਾਂ ਵਾਲੇ ਨੇ ਮਾਇਆ ਦੇ ਅੱਖਾਂ ਵਾਲੀਆਂ ਅੱਖਾਂ ਵਾਲੇ। ਮਨਮੁਖ ਨੇ ਬੋਲੇ ਅੰਧਲੇ ਨੇ, ਮਨਮੁਖਾਂ ਦੀ ਬੋਲੀ ਜੋ ਦੂਈ ਹੈ ਨਾ। ਮਨਮੁਖਾਂ ਨਾ ਬੋਲਾ ਵੀ ਹੋਰ ਕਿਸੇ ਨੂੰ ਕਹਿੰਦੇ, ਗੁਰਬਾਣੀ ਅੰਨ੍ਹਾ ਬੋਲਾ ਵੀ ਹੋਰ ਕਿਸੇ ਨੂੰ ਕਹਿੰਦੀ ਹੈ। ਵਿੱਚ ਅਗਨੀ ਕਾ ਵਾਸ, ਉਹਨਾਂ ਦੇ ਵਿੱਚ ਅਗਨੀ ਦਾ ਵਾਸ ਕੀ ਹੈ? ਅਗਨੀ ਕੀ ਹੈ ਅਸਲ 'ਚ? ਤ੍ਰਿਸ਼ਨਾ ਅਗਨ ਹੈ, ਮਾਇਆ ਅਗਨ ਹੈ। ਮਾਇਆ ਅਗਨ ਸਭ ਇੱਕੋ ਜਿਹੀ ਕਰਤੇ ਖੇਲ। ਮਾਇਆ ਦੀ ਜਿਹੜੀ ਭੁੱਖ ਹੈ, ਮਾਇਆ ਦੀ ਜਿਹੜੀ ਇੱਛਾ ਹੈ, ਇਹੀ ਤ੍ਰਿਸ਼ਨਾ, ਇਹੀ ਅੱਗ ਹੈ। ਉਹਨਾਂ ਦੇ ਵਿੱਚ ਨਾਮ ਦੀ ਭੁੱਖ ਨਹੀਂ ਹੈ, ਮਾਇਆ ਅੱਗ ਦੀ ਭੁੱਖ ਹੈ। ਜੇ ਤਾਂ ਹੁੰਦੀ ਅੰਮ੍ਰਿਤ ਦੀ ਭੁੱਖ, ਨਾਮ ਦੀ ਭੁੱਖ, ਫਿਰ ਤਾਂ ਹੋ ਜਾਂਦੇ ਸ਼ਾਂਤ, ਫਿਰ ਤਾਂ ਬਣ ਜਾਂਦੇ ਸੰਤ। ਅਸ਼ਾਂਤ ਕਾਹਦੇ ਨੇ, ਅਸੰਤ ਕਾਹਦੇ ਨੇ? ਭੁੱਖ ਤਾਂ ਮਾਇਆ ਦੀ, ਅੱਗ ਦੀ ਭੁੱਖ ਹੈ।
ਤੇ ਅੱਗ ਪਾਈ ਜਾਈਏ ਕਿਸੇ ਕੁੱਜੇ 'ਚ ਤੇ ਕੁੱਜਾ ਤਾਂ ਗਰਮ ਰਹੂਗਾ ਹੀ। ਇਹ ਕੁੱਜੇ 'ਚ ਅੱਗ ਪਾਈ ਹੋਈ ਹੈ, ਕੁੱਜਾ ਕਿਵੇਂ ਸ਼ਾਂਤ ਹੋ ਜਾਵੇ? ਅੱਗ ਤਾਂ ਹੋਰ ਪਾਈ ਜਾਂਦੇ ਹਾਂ ਅਸੀਂ, ਤਾਜ਼ੇ ਕੋਲੇ ਹੋਰ ਪਾਈ ਜਾਂਦੇ ਹਾਂ। ਇਹ ਤ੍ਰਿਸ਼ਨਾ ਦੇ ਤੀਰ ਬਹੁਤ ਨੇ ਅੰਦਰ, ਤ੍ਰਿਸ਼ਨਾ ਤੀਰ ਰਹੇ ਘਟ ਭੀਤਰ, ਇਹਨੂੰ ਕੱਢ ਲਿਓ ਨਾ ਜਾਈ। ਅਗਨੀ ਕਾ ਵਾਸ ਹੈ ਵਿੱਚ ਮਨਮੁਖ, ਇੱਕ ਤਾਂ ਬੋਲੇ ਅੰਦਰਲੇ ਨੇ, ਇੱਕ ਅਗਨੀ ਕਾ ਵਾਸ ਹੈ ਵਿੱਚ। ਹਾਂਜੀ।
ਬਾਣੀ ਸੁਰਤੀ ਨਾ ਬੁੱਝਣੀ, ਸ਼ਬਦੀ ਨਾ ਕਰੈ ਪ੍ਰਗਾਸ।
ਬਾਣੀ ਸੁਰਤੀ, ਸੁਰਤੀ ਸ਼ਬਦ ਵਾਲੀ ਬਾਣੀ ਜਿਹੜੀ ਹੈ, ਤੁਰਕੀ ਬਾਣੀ, ਉਹ ਤਾਂ ਬੁੱਝਦੇ ਨਹੀਂ ਹੈ। ਇਹ ਗੁਰਬਾਣੀ ਵੀ ਬੁੱਝਣ ਵਾਲੀ ਗੱਲ ਹੈ, ਗੁਰਬਾਣੀ ਚੋਂ ਕਿਹੜਾ ਅਸੀਂ ਬੁੱਝ ਲਿਆ, ਉਹ ਤਾਂ ਚਲੋ ਕਾਂ ਦੀ ਗੱਲ ਹੈ। ਗੁਰਬਾਣੀ ਵਿੱਚ ਵੀ ਬੁੱਝਣ ਵਾਲਾ ਬਹੁਤ ਕੁਛ ਹੈ। ਜੇ ਗੁਰਬਾਣੀ ਬੁੱਝ ਲੈਂਦੇ ਤਾਂ ਉਹਨੂੰ ਵੀ ਬੁੱਝ ਲੈਂਦੇ, ਉਹ ਤਾਂ ਬਾਅਦ ਚ ਬੁੱਝ ਹੁੰਦੀ, ਪਰ ਆਹ ਗੁਰਬਾਣੀ ਉਹ ਬੁੱਝ ਲੈਂਦੇ ਕੀ ਕਿਹਾ ਹੈ। ਸੁਰਤੀ ਨਾ ਬੁੱਝਣੀ, ਧਿਆਨ ਨਹੀਂ ਨਾ ਬਾਣੀ ਚ ਹੈ, ਗੁਰਬਾਣੀ ਚ ਧਿਆਨ ਨਹੀਂ ਹੈ, ਤਾਂ ਨਹੀਂ ਬੁੱਝਦੇ। ਤੇ ਸ਼ਬਦ ਦਾ ਪ੍ਰਕਾਸ਼ ਕਿਵੇਂ ਹੋਵੇ ਅੰਦਰ, ਅੰਦਰ ਚਾਨਣ ਕਿਵੇਂ ਹੋ ਜਾਵੇ? ਬੁੱਝਣ ਵਾਲੀ ਗੱਲ, ਸਮਝਣ ਵਾਲੀ ਗੱਲ ਗੁਰਬਾਣੀ ਚ ਘੱਟ ਹੈ। ਜਿਹੜੀ ਸਮਝਣ ਵਾਲੀ ਗੱਲ ਹੈ ਉਹ ਸਿਰਫ ਮਾਇਆ ਦਾ ਗਿਆਨ ਹੈ ਜੀ। ਜਿਵੇਂ ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਬੀ ਨਿਸ਼ਾਨ, ਇਹ ਸਮਝਣ ਵਾਲੀ ਗੱਲ ਹੈ ਇੱਥੇ ਤੱਕ। ਜਿਹੜਾ ਅੱਗੇ ਵਾਲੀ ਗੱਲ ਹੈ ਉਹ ਬੁੱਝਣ ਵਾਲੀ ਹੈ। ਬਾਹਰ ਜਿਹੜਾ ਪ੍ਰਮਾਣ ਮਾਇਆ ਦਾ ਉਹ ਤਾਂ ਸਮਝਣ ਵਾਲੀ ਗੱਲ ਹੈ ਜਿਹੜੀ, ਉਹ ਤੋਂ ਅੱਗੇ ਦੀ ਜੋ ਗੱਲ ਸਮਝਾਈ ਹੈ, ਜਿਹਨੇ ਪ੍ਰਥਾਏ ਗੱਲ ਕਹੀ ਹੈ, ਉਹ ਬੁੱਝਣ ਵਾਲੀ ਹੈ। ਸੁਰਤ ਸ਼ਬਦ ਭਵ ਸਾਗਰ ਤਰੀਐ ਨਾਨਕ ਨਾਮ ਵਖਾਣ। ਉਹ ਸੁਰਤ ਸ਼ਬਦ, ਉਹ ਕਿਹੜਾ ਸ਼ਬਦ ਹੈ? ਭਵ ਸਾਗਰ ਕਿਵੇਂ ਤਰਿਆ ਜਾਊ? ਅਸੀਂ ਤਾਂ ਰੋਜ਼ ਸ਼ਬਦ ਪੜ੍ਹਦੇ ਹਾਂ, ਗੁਰਬਾਣੀ ਨਾਲ ਜੁੜੇ ਹਾਂ, ਭਵ ਸਾਗਰ ਤਾਂ ਕੋਈ ਵੀ ਨਹੀਂ ਤਰਿਆ। ਬੁੱਝਣ ਵਾਲੀ ਗੱਲ ਨਹੀਂ ਬੁੱਝੀ, ਕਿਹੜਾ ਸ਼ਬਦ ਸੀ, ਕਿਵੇਂ ਤਰਿਆ ਜਾਂਦਾ। ਤਰ ਜਾਂਦੇ ਜੇ ਬੁੱਝ ਲੈਂਦੇ। ਹਾਂਜੀ।
ਉਹਨਾਂ ਆਪਣੀ ਅੰਦਰ ਸੁਧ ਨਹੀਂ, ਗੁਰ ਬਚਨੀ ਨਾ ਕਰੈ ਵਿਸ਼ਵਾਸ। ਗਿਆਨੀਆਂ ਅੰਦਰ ਗੁਰ ਸ਼ਬਦ ਹੈ, ਨਿਤ ਹਰ ਲਿਵ ਸਦਾ ਵਿਗਾਸ।
ਉਹਨਾਂ ਦੇ ਆਪਣੇ ਅੰਦਰ ਗਿਆਨ ਹੈ ਨਹੀਂ, ਸੋਝੀ ਹੈ ਨਹੀਂ। ਜੇ ਨਹੀਂ ਸੀਗੀ ਸੋਝੀ, ਦਫਾ ਹੋਣੇ ਗੁਰੂ ਦੀ ਗੱਲ ਤੇ ਵਿਸ਼ਵਾਸ ਕਰ ਲੈਂਦੇ, ਗੁਰਬਾਣੀ ਤੇ ਕਰ ਲੈਂਦੇ। ਚਲ ਇਹਦੇ ਤੇ ਸੋਝੀ ਆ ਜਾਂਦੀ, ਇਹਦੇ ਤੇ ਵਿਸ਼ਵਾਸ ਨਹੀਂ ਕਰਦੀ, ਅੰਦਰ ਸੋਝੀ ਹੈ ਨਹੀਂ। ਹੁਣ ਅੰਦਰ ਚਾਨਣ ਹੋਵੇ ਤਾਂ ਕਿਵੇਂ ਹੋਵੇ? ਭਈ ਆਪਣੇ ਚੁੱਲ੍ਹੇ ਜੱਗ ਦੀ ਕਿਸੇ ਦੇ ਤੋਂ ਲੈ ਆਓ, ਜਾਲ ਲਓ, ਦੂਏ ਤੋਂ ਲੈ ਕੇ ਨਹੀਂ ਆਉਣੀ। ਦੂਏ ਵਾਲੀ ਅੱਗ ਘਰ ਨਹੀਂ ਬਣ ਦੇਣੀ, ਆਪਣੇ ਅੰਦਰ ਹੈ ਨਹੀਂ, ਤੇ ਹਨੇਰਾ ਤਾਂ ਫਿਰ ਰਹੂਗਾ ਜੀ। ਆਪਣਾ ਦੀਵਾ ਨਹੀਂ ਬਹਿ ਜਾਣਾ।
ਠੀਕ ਹੈ ਜੀ। ਗਿਆਨੀਆਂ ਅੰਦਰ ਗੁਰ ਸ਼ਬਦ ਹੈ, ਨਿਤ ਹਰ ਲਿਵ ਸਦਾ ਵਿਗਾਸ।
ਹੁਣ ਇੱਕ ਪਾਸੇ ਗਿਆਨੀ ਆ ਗਿਆ, ਹੁਣ ਗੁਰਸਿੱਖ ਗਿਆਨੀ ਹੈ, ਗੁਰਮੁਖ ਹੈ, ਇਹਨਾਂ ਦੇ ਅੰਦਰ ਗੁਰ ਸ਼ਬਦ ਹੈ। ਕਿਉਂ ਇਹ ਗੁਰ ਸ਼ਬਦ ਨਾਲ, ਗੁਰੂ ਦੀ ਗੱਲ ਨਾਲ ਇਹਨਾਂ ਦਾ ਪ੍ਰੇਮ ਹੈ, ਗੁਰੂ ਨਾਲ ਪ੍ਰੇਮ ਹੈ, ਗੁਰੂ ਦੀ ਆਗਿਆ ਨਾਲ ਪ੍ਰੇਮ ਹੈ।
ਗਿਆਨੀਆਂ ਅੰਦਰ ਗੁਰ ਸ਼ਬਦ ਹੈ, ਗੁਰੂ ਦਾ ਉਪਦੇਸ਼ ਗਿਆਨੀ ਆਪਣੇ ਹਿਰਦੇ ਸਾਂਭ ਕੇ ਰੱਖਦੇ ਨੇ ਇੱਕ ਇੱਕ ਗੱਲ ਗੁਰੂ ਦੀ। ਪਹਿਲਾਂ ਤਾਂ ਸੁਣਦੇ ਪੂਰੇ ਧਿਆਨ ਨਾਲ ਨੇ, ਫਿਰ ਇਹਨੂੰ ਐ ਰੱਖਦੇ ਨੇ ਵਸਾ ਕੇ ਵੀ ਤਾਜੀ, ਜਿਵੇਂ ਜਿਵੇਂ ਹੁਣੇ ਸੁਣਿਆ ਐ ਉਹ ਰਹਿੰਦੀ ਹਰ ਵਕਤ ਤਾਜੀ, ਬਸ ਨਹੀਂ ਹੁੰਦੀ ਅੰਦਰ ਜਾ ਕੇ। ਇਸ ਕਰਕੇ ਸਦਾ ਵਿਗਾਸ ਰਹਿੰਦੇ ਨੇ ਉਹਨਾਂ ਦਾ, ਜੁੜੇ ਰਹਿੰਦੇ ਨੇ। ਨਾਨਕ ਭਗਤਾਂ ਸਦਾ ਵਿਗਾਸ, ਗਿਆਨੀ ਹੀ ਭਗਤ ਹੈ, ਭਗਤ ਗਿਆਨੀ ਸੋਏ। ਵਿਕਾਸ ਤਾਂ ਹੀ ਰਹੂਗਾ ਜੇ ਤਾਜੀ ਹੈ ਗੱਲ ਗੁਰੂ ਦੀ, ਉਵੇਂ ਹੀ ਜਿਵੇਂ ਕਹੀ ਹੁਣੇ ਕਹੀ ਉਵੇਂ ਹੀ ਹੈ ਤਾਜੀ। ਜੇ ਬਾਸੀ ਹੋ ਗਈ ਫੇਰ ਵੀ ਗੱਲ ਨਹੀਂ, ਬਸ ਜੇ ਬਾਸੀ ਹੋ ਗਈ ਫਿਰ ਤਾਂ ਇੱਕ ਦਿਨ ਖਤਮ ਵੀ ਹੋ ਜੂਗੀ।
ਹਰ ਗਿਆਨੀਆਂ ਕੀ ਰੱਖਦਾ ਹਉ ਸਦ ਬਲਹਾਰੀ ਤਾਸ।
ਉਹ ਜਿਹੜਾ ਗਿਆਨੀਆਂ ਦੀ ਰੱਖਿਆ ਕਰਦਾ, ਗਿਆਨੀਆਂ ਨੂੰ ਜੰਮਦੇ ਜਾਲ ਚੋਂ ਬਾਹਰ ਕੱਢ ਲੈਂਦਾ, ਮੈਂ ਉਹਦੇ ਉੱਤੇ ਕੁਰਬਾਨ। ਗਿਆਨੀਆਂ ਦੀ ਰੱਖਿਆ ਕਰਨ ਵਾਲੇ ਤੇ ਮੈਂ ਕੁਰਬਾਨ।
ਹਰ ਹੈਗਾ ਜੋ ਆਪਣਾ ਮੂਲ ਹੈ ਜੀ।
ਹਾਂ, ਹਰੇ ਹਰੇ ਕਰੂ ਰੱਖਿਆ, ਹੋਰ ਕੌਣ ਕਰੂਗਾ? ਘਰ ਦੇ ਅੰਦਰ ਹੈ ਜਿਹੜਾ ਆਪਣੇ, ਜਿਹੜਾ ਗੁਰ ਨਾਲ ਹੈ, ਗੁਰ ਮੇਰਾ ਸੰਗ ਸਦਾ ਹੈ, ਉਹੀ ਰੱਖਿਆ ਕਰੂਗਾ। ਜਿਹੜਾ ਹੈ ਪਤਾ ਹੀ ਨਹੀਂ ਕਿੱਥੇ ਗੁਰ, ਫਿਰ ਰੱਖਿਆ ਕਿੱਥੇ ਕਰੂਗਾ? ਜਿਹੜਾ ਨਾਲ ਹੀ ਰਹਿੰਦਾ ਹਰ ਵਕਤ, ਉਹ ਰੱਖਿਆ ਕਰ ਸਕਦਾ ਸਦਾ ਹੈ ਨਾਲੇ।
ਠੀਕ ਹੈ ਜੀ। ਹਰ ਬਿਨ ਕੌਣ ਸਹਾਈ ਮਨ ਕਾ ਹੈ ਜੀ।
ਹਾਂਜੀ ਹਾਂਜੀ।
ਗੁਰਮੁਖੀ ਜੋ ਹਰ ਸੇਵਦੇ ਜਨ ਨਾਨਕ ਤਾ ਕਾ ਦਾਸ।
ਆ ਜਿਹੜੇ ਹਰ ਦੀ ਸੇਵਾ ਕਰਦੇ ਨੇ ਉਹ ਗੁਰਮੁਖੀ ਨੇ। ਗੁਰਮੁਖਾਂ ਉਹਨਾਂ ਨੂੰ ਵਿਵੇਕ ਬੁੱਧੀ ਹੈ, ਗੁਰਮੁਖਾਂ ਦੀ ਵਿਵੇਕ ਬੁੱਧੀ ਹੁੰਦੀ ਹੈ। ਅਸਲ ਦੀ ਵਿਵੇਕ ਬੁੱਧੀ ਦਾ ਨਾਮ ਗੁਰਮੁਖੀ ਹੈ। ਇੱਥੇ ਆ ਕੇ ਗੁਰਮੁਖੀ ਲਫ਼ਜ਼ ਇਸਤਰੀਲਿੰਗ ਬਣ ਜਾਂਦਾ। ਉਹ ਜਿਹੜਾ ਪੁਲਿੰਗ ਸੀ ਨਾ, ਪਹਿਲਾਂ ਦੋ ਪੁਲਿੰਗ ਚਲੇ ਆਉਂਦੇ ਚਿੱਤ ਮਨ, ਜਦ ਇੱਕ ਹੋ ਕੇ ਉੱਗਦਾ ਫਿਰ ਗੁਰਮੁਖੀ ਬਣ ਜਾਂਦਾ। ਜਦ ਅਲਪ ਸੁਖ ਛਾੜ, ਜਦ ਦੁਨਿਆਵੀ ਸੁੱਖਾਂ ਨੂੰ ਤਿਆਗ ਦਿੰਦਾ ਹੈ, ਅਲਪ ਸੁਖ ਛਾੜ ਪਰਮ ਸੁਖ ਪਾਵਾ, ਇਹ ਤੇਰੀਆ ਉਹ ਕੰਤ ਕਹਾਵਾ। ਫਿਰ ਗੁਰਮੁਖੀ ਹੈ, ਫਿਰ ਉਹ ਕੰਤ ਹੈ ਸੱਚ, ਫਿਰ ਕੰਤ ਹੈ ਤੇ ਇਹ ਗੁਰਮੁਖੀ ਹੈ।
ਠੀਕ ਹੈ ਜੀ। ਗੁਰਮੁਖੀ ਜੋ ਹਰ ਸੇਵਦੇ ਜਨ ਨਾਨਕ ਤਾ ਕਾ ਦਾਸ।
ਜਿਹੜੇ ਹਰ ਨੂੰ ਸੇਵਦੇ ਨੇ ਗੁਰਮੁਖ, ਨਾਨਕ ਕਹਿੰਦਾ ਮੈਂ ਤਾਂ ਉਹਨਾਂ ਦਾ ਦਾਸ ਹਾਂ। ਉਹ ਨਾਨਕ ਨੂੰ ਗੁਰੂ ਮੰਨੀ ਜਾਂਦੇ, ਨਾਨਕ ਕਹਿੰਦਾ ਮੈਂ ਦਾਸ ਹਾਂ। ਜਾਂ ਤਾਂ ਅਸੀਂ ਝੂਠੇ ਹਾਂ, ਨਾਨਕ ਝੂਠਾ, ਇਹ ਉਹਦੀ ਮੰਨਦੇ ਨਹੀਂ ਫਿਰ ਅਸੀਂ, ਜਾਂ ਫਿਰ ਮੰਨਦੇ ਨਹੀਂ ਅਸੀਂ ਤਾਂ ਤੈਨੂੰ ਗੁਰੂ ਕਹਾਂਗੇ, ਦਾਸ ਕਹਿਣਾ ਨਹੀਂ।
ਹਾਂਜੀ, ਉੱਪਰ ਕਿਹਾ ਤਾਂ ਹੈ ਗੁਰਬਚਨੀ ਨਾ ਕਰੇ ਵਿਸ਼ਵਾਸ।
ਉਹ ਵਿਸ਼ਵਾਸ ਹੀ ਨਹੀਂ ਕਰਦੇ। ਉਹ ਜੇ ਦਾਸ ਕਹਿੰਦਾ ਤੁਸੀਂ ਮੰਨ ਲਓ ਦਾਸ ਹਾਂ, ਆਪ ਵੀ ਦਾਸ ਹੋ ਜਾਓਗੇ। ਜੇ ਉਹਨੂੰ ਗੁਰੂ ਬਣਾਓਗੇ ਆਪ ਵੀ ਕੱਲ੍ਹ ਨੂੰ ਗੁਰੂ ਬਣੋਗੇ। ਅਗਰ ਜਿਹਨਾਂ ਬਦਮਾਸ਼ਾਂ ਨੇ ਗੁਰੂ ਆਪ ਬਣਨਾ ਤਾਂ ਮਹਾਂਪੁਰਸ਼ ਬਣਨਾ ਤਾਂ ਉਹਨਾਂ ਨੇ ਨਾਨਕ ਨੂੰ ਗੁਰੂ ਬਣਾਤਾ। ਗੁਰੂ ਤਾਂ ਆਪ ਬਣਨਾ ਦਾ ਵੀ ਮੰਨਣਾ ਨੇ। ਆਪ ਵੀ ਦਾਸ ਬਣਦੇ, ਦਾਸ ਬਣਨਾ ਪਸੰਦ ਨਹੀਂ ਸੀ ਉਹਨਾਂ ਨੂੰ ਆਪ ਨੂੰ। ਆਪਣੇ ਦਾਸ ਤੋਂ ਦੇ ਵਡਾਈ ਵਡਿਆਈ ਦਿੱਤੀ ਆਪਣੇ ਦਾਸ ਨੂੰ, ਆਪਣੇ ਦਾਸ ਕੋ ਨਾਮ ਜਪਾਈ, ਆਪਣੇ ਦਾਸ ਕੀ ਪਤ ਰੱਖ। ਨਹੀਂ ਕੁਛ ਹੈ ਸਾਨੂੰ ਕੁਝ ਦੱਸ ਦਿੱਤਾ। ਕਿਹਨੇ ਦੱਸਿਆ? ਉਹਨਾਂ ਨੇ ਦੱਸਿਆ ਜਿਨ੍ਹਾਂ ਨੇ ਗੁਰੂ ਆਪ ਬਣਨਾ ਥਾ। ਲਾਈਨ ਲੱਗ ਗਈ ਹੁਣ ਸੰਤਾਂ ਦੀ, ਮਹਾਂਪੁਰਖਾਂ ਦੀ। ਕਿਉਂ? ਇਹ ਤਾਂ ਟਿਕਾਉਂਦੇ ਤੇ ਪੰਡਤ ਤਾਂ ਟਿਕਾਉਂਦਾ ਦਾ ਵੀ ਇਹਨਾਂ ਦੇ ਘਰ ਦੇ ਵਿੱਚ ਕਿਵੇਂ ਪੰਡਤ ਗੁਰੂ ਬਣਿਆ ਤਾਂ ਜਗਤ ਦਾ।
ਠੀਕ ਹੈ ਜੀ, ਉਹਨਾਂ ਨੇ ਲਿਖਿਆ ਹੀ ਹੈ ਨਾ ਜੀ, ਉਹਨਾਂ ਆਪਣੀ ਅੰਦਰ ਸੁੱਧ ਨਹੀਂ, ਉਹ ਜਿਹਨਾਂ ਨੂੰ ਸੁੱਧ ਨਹੀਂ ਸੀ ਉਹਨਾਂ ਨੇ ਨਾਨਕ ਨੂੰ ਗੁਰੂ ਕਹਿਣਾ ਸ਼ੁਰੂ ਕੀਤਾ, ਉੱਥੋਂ ਕੰਮ ਖਰਾਬ ਹੋ ਗਿਆ।
ਹਾਂ, ਜੇ ਸੁੱਧ ਹੁੰਦੀ ਤਾਂ ਨਾਨਕ ਨੂੰ ਗੁਰੂ ਕਿਉਂ ਮੰਨਦੇ? ਅਸੀਂ ਨਹੀਂ ਕਹਿੰਦੇ ਜਾਂ ਨਾਨਕ ਕਹਿੰਦੇ ਦਾਸ ਹਾਂ। ਉਹ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਅੱਗੇ ਲਿਖਿਆ, ਦਫਾ ਹੋਣੇ ਗੁਰਸਿੱਖ ਛੋਟੇ ਬਣਾਤੇ, ਸੰਤ ਬੜੇ ਬਣ ਗਏ।
ਹਾਂਜੀ।